ਕਹਿੰਦੇ ਪੜ੍ਹੇ ਮਨਮੁਖ ਪਰ ਬਿਧ ਨਾ ਜਾਣਾ, ਪੜ੍ਹੇ ਮਨਮੁਖ ਪਰ ਬਿਧ ਨਾ ਜਾਣਾ, ਨਾਮ ਨਾ ਬੂਝੇ ਭਰਮ ਭੁਲਾਣਾ। ਦੱਸੋ, ਕਹਿੰਦੇ ਪੜ੍ਹੇ ਮਨਮੁਖ, ਕਹਿੰਦਾ ਜਦੋਂ ਗੁਰਬਾਣੀ ਪੜ੍ਹਦਾ ਨਾ ਤੇ ਜਿਹੜੇ ਮਨ ਵਿੱਚ ਵਿਚਾਰ ਪੈਦਾ ਹੁੰਦੇ ਆ ਉਹਨਾਂ ਦੇ ਅਧੀਨ ਬਾਣੀ ਪੜ੍ਹਦਾ। ਮਨਮੁਖ ਕੀ ਹੈ? ਆਪਣੇ ਮਨ ਦੀ ਸੁਣਨ ਵਾਲਾ ਮਨਮੁਖ ਹੈ। ਕਹਿੰਦਾ ਆਪਣੇ ਮਨ ਦੀ ਗੱਲ ਸੁਣ ਕੇ ਤੇ ਗੁਰਬਾਣੀ ਪੜ੍ਹਦਾ। ਗੁਰੂ ਨੂੰ ਕਹਿੰਦਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਮੇਰਾ ਫਲਾਣਾ ਕੰਮ ਨਹੀਂ ਬਣਿਆ, ਤੇ ਮਨ ਦੀ ਖੇਡ ਹੈ। ਕਹਿੰਦਾ ਪੜ੍ਹੇ ਮਨਮੁਖ, ਕਹਿੰਦਾ ਪੜ੍ਹਦਾ ਪਰ ਮਨ ਮਗਰ ਲੱਗ ਕੇ ਪੜ੍ਹਦਾ ਹੈ। ਬਾਣੀ ਪੜ੍ਹਨੀ ਆ ਗੁਰੂ ਮਗਰ ਲੱਗ ਕੇ ਪੜ੍ਹਨੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੋ ਤੁਸੀਂ ਕਹਿੰਦੇ ਮੈਂ ਕਰਨ ਨੂੰ ਤਿਆਰ ਆ, ਉਹਨੂੰ ਗੁਰਮੁਖ ਕਹਿੰਦੇ। ਤੇ ਮਨਮੁਖ ਕੌਣ ਆ? ਜਿਹੜਾ ਮਨ ਦੀ ਸੁਣੇ। ਕਹਿੰਦਾ ਪੜ੍ਹੇ ਮਨਮੁਖ ਪਰ ਬਿਧ ਨਹੀਂ ਜਾਣਾ। ਦੱਸੋ, ਕਹਿੰਦੇ ਮਨਮੁਖ ਪੜ੍ਹਦਾ ਜ਼ਰੂਰ ਆ ਪਰ ਤਰੀਕਾ ਨਹੀਂ ਪਤਾ ਇਹਨੂੰ ਵੀ ਪਰਮਾਤਮਾ ਦੀ ਖੋਜ ਕਿਵੇਂ ਕਰਨੀ, ਆਪਣੇ ਪਾਪ ਕਿਵੇਂ ਧੋਣੇ ਆ, ਉਹਦਾ ਕੋਈ ਮਤਲਬ ਨਹੀਂ। ਕਹਿੰਦਾ ਕਿਉਂ? ਕਹਿੰਦੇ ਨਾਮ ਨਾ ਬੁੱਝੇ। ਵਾਹ ਵਾਹ, ਦੇਖੋ, ਕਹਿੰਦਾ ਗੁਰਬਾਣੀ ਪੜ੍ਹਦਾ ਮਨ ਦੇ ਅਧੀਨ, ਮਨ ਦੀਆਂ ਖਾਹਿਸ਼ਾਂ ਦੇ ਅਧੀਨ ਹੋ ਕੇ ਬਾਣੀ ਪੜ੍ਹਦਾ ਤੇ ਨਾਮ ਨਾ ਬੁੱਝੇ, ਬੁੱਝਦਾ ਮਤਲਬ ਸਮਝਣਾ। ਕਹਿੰਦਾ ਇੰਨਾ ਚਿਰ ਹੋ ਗਿਆ ਪਾਠ ਕਰਦਿਆਂ ਨੂੰ ਪਰ ਨਾਮ ਦੀ ਇਹਨੂੰ ਕੋਈ ਸਮਝ ਨਹੀਂ ਲੱਗੀ, ਨਾਮ ਦੀ ਕੋਈ ਸੋਝੀ ਨਹੀਂ ਆਈ ਇਹਨੂੰ। ਨਾਮ ਨਾ ਬੂਝੇ ਭਰਮ ਭੁਲਾਣਾ। ਕਹਿੰਦਾ ਅਜੇ ਤੱਕ ਭੁਲੇਖਿਆਂ 'ਚ ਹੀ ਪਈ ਫਿਰਦਾ। ਭਰਮ ਕੀ ਹੈ? ਭਟਕਣਾ। ਭੁਲਾਣਾ ਕੀ? ਭੁੱਲਿਆ ਫਿਰਦਾ। ਕਹਿੰਦਾ ਮਨ ਦੀ ਭਟਕਣਾ ਕਰਕੇ ਹੀ ਗੁਰੂ ਨੂੰ ਭੁੱਲਾ ਫਿਰਦਾ ਵੀ ਗੁਰੂ ਜੀ ਮੈਨੂੰ ਕਹਿਣਗੇ ਡੇ, ਧਿਆਨ ਹੀ ਨਹੀਂ ਉਸ ਪਾਸੇ, ਹੋਰ ਹੀ ਕੋਈ ਸੋਚੀ ਜਾਂਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ। ਤਾਂ ਉਹਨਾਂ ਨੇ ਕਿਹਾ ਪ੍ਰਾਣੀ ਕਛੂ ਨਾ ਚੇਤਨੀ। ਕਹਿੰਦਾ ਇਹਨਾਂ ਸਵਾਸਾਂ ਦੇ ਵਿੱਚ ਇਹਨੂੰ ਆਪਣੇ ਬਾਰੇ ਤਾਂ ਚੇਤਾ ਹੀ ਕੋਈ ਨਹੀਂ ਵੀ ਮੈਂ ਆਇਆ ਕਿੱਧਰ ਆ, ਮੈਨੂੰ ਜਨਮ ਮਿਲਿਆ ਕਾਹਦੇ ਲਈ, ਮੈਨੂੰ ਇਹ ਘੋੜੀ ਮਿਲੀ ਕਾਹਦੇ ਲਈ ਹੈ, ਮੈਨੂੰ ਇਹ ਸਮਾਂ ਮਿਲਿਆ ਕਾਹਦੇ ਲਈ ਹੈ, ਦੇਹ ਮਿਲੀ ਕਾਹਦੇ ਲਈ ਹੈ, ਚੇਤਾ ਹੀ ਕੁਛ ਨਹੀਂ। ਕਹਿੰਦੇ ਕਿਉਂ, ਕੀ ਗੱਲ ਹੋਈ? ਕਹਿੰਦੇ ਮਦ ਮਾਇਆ ਕੇ ਅੰਧ। ਕਹਿੰਦਾ ਇਸ ਸੰਸਾਰ ਦੇ ਵਿੱਚ ਫਸਿਆ ਅੰਨ੍ਹਾ ਹੋ ਗਿਆ। ਠੀਕ ਹੈ, ਅੰਨ੍ਹਾ ਹੋ ਗਿਆ, ਅਸੀਂ ਵਿਚਾਰ ਹੀ ਨਹੀਂ ਕੀਤੀ।